ਯਾਰ ਹੁਣ ਤੈਨੂੰ ਕੀ ਗੱਲ ਹੋ ਗਈ? ਕੱਲ੍ਹ ਗੁਰਦਾ ਰੁੱਸਿਆ ਖੜ੍ਹਿਆ ਸੀ, ਅੱਜ ਤੂੰ ਝੰਡੇ ਚੱਕ ਲਏ। ਤੁਹਾਡਾ ਰੋਜ਼ ਦੇ ਹੋ ਗਿਆ ਯਾਰ, ਹੈਂ?
ਤੂੰ ਚਾਚਾ ਸਾਡਾ ਹਿਸਾਬ ਕਰ ਦੇ ਯਾਰ, ਵਧੀਆ ਨਿਭ ਗਈ ਆਪਣੀ, ਸਾਰੇ ਤੇਰੇ ਵਿਆਹ ਭੁਗਤਾ ਤੇ। ਹੁਣ ਤੂੰ ਆਪਣੇ ਘਰ, ਅਸੀਂ ਆਪਣੇ ਘਰ, ਬਸ ਛੁੱਟੀ ਕਰ ਦੇ ਆਪਣੀ, ਹੋਰ ਨਹੀਂ ਨਿਭ ਸਕਦੀ ਹੁਣ।
ਤੈਨੂੰ ਹੋਇਆ ਕੀ ਐ, ਦੱਸੇਂਗਾ?
ਨਾ ਯਾਰ, ਤੈਨੂੰ ਕੀ ਹੁਣ ਪਤਾ ਨਹੀਂ ਵੀ ਕੀ ਹੋਇਆ। ਲੋਕਾਂ ਦੇ ਕੀੜੇ ਸ਼ਾਮ ਨੂੰ 6 ਵਜੇ ਉੱਠਦੇ ਨੇ, 7-8 ਵਜੇ ਤੱਕ ਵਿਹਲੇ ਹੋ ਕੇ ਭਾਂਡੇ ਟਿੰਡੇ ਸਾਂਭ ਕੇ ਸੌਂ ਜਾਂਦੇ ਨੇ। ਤੂੰ ਯਾਰ ਰਾਤ ਨੂੰ ਜਲਵੇ ਨਾਲ ਡੱਕ ਲੈਂਦਾ, ਸਾਨੂੰ ਟਿਕਣੇ ਨਹੀਂ ਦਿੰਦਾ। ਸਵੇਰੇ ਉੱਠ ਕੇ ਫੇਰ ਡੱਕ ਲੈਂਦਾ, ਕਹਿੰਦਾ ਰਾਤ ਹੈਂਗ ਹੋ ਗਿਆ। ਤੇਰਾ ਯਾਰ ਕੋਈ ਸਿਸਟਮ ਹੀ ਨਹੀਂ ਹੈਗਾ, ਬਸ ਹਿਸਾਬ ਕਰ ਦੇ ਸਾਡਾ, ਅਸੀਂ ਤਾਂ ਰਹਿਣਾ ਹੀ ਨਹੀਂ ਯਾਰ ਤੇਰੇ ਕੋਲ।
ਯਾਰ ਕਦੇ ਕਦੇ ਤਾਂ ਹੁਣ ਚੱਲਦਾ ਹੈ। ਨਾਲੇ ਸਾਡੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ। ਤੇ ਫਿਰ ਮੈਂ ਸੋਚਿਆ ਵੀ ਚਲੋ ਥੋੜ੍ਹਾ ਬਹੁਤਾ ਹਿੱਸਾ ਮੈਂ ਪਾ ਦਾਂ।
ਯਾਰ ਚਾਚਾ, ਮੈਂ ਜਾਣਦਾ ਤੈਨੂੰ ਤੇ ਤੇਰੀ ਸਰਕਾਰ ਨੂੰ, ਮੇਰਾ ਮੂੰਹ ਨਾ ਖੁਲ੍ਹਾ। ਯਾਰ ਫਲੈਕਸਾਂ ਲਾ ਕੇ ਯੁੱਧ ਨਹੀਂ ਲੜੇ ਜਾਂਦੇ ਹੁੰਦੇ। ਇਹ ਨਸ਼ਿਆਂ ਵਿਰੁੱਧ ਯੁੱਧ ਨਹੀਂ, ਇਹ ਨਸ਼ਿਆਂ ਵਿਰੁੱਧ ਯੁੱਧ ਹੈ। ਜਿਹੜੇ ਨਸ਼ਾ ਵੇਚਣ ਤੋਂ ਨੱਸ ਗਏ ਵੀ ਅਸੀਂ ਨਹੀਂ ਵੇਚਣਾ, ਉਹਨਾਂ ਤੇ ਯਾਰ ਚੱਕ ਚੱਕ ਕੇ ਤੁਸੀਂ ਕੇਸ ਪਾਈ ਜਾਂਦੇ ਹੋ। ਤੂੰ ਯਾਰ ਚਾਚਾ ਮੇਰੀ ਛੁੱਟੀ ਕਰ ਦੇ, ਮੇਰਾ ਮੂੰਹ ਨਾ ਖੁਲ੍ਹਾ, ਆਪਣੀ ਲੜਾਈ ਹੋ ਜੂ।
ਯਾਰ ਆਪਾਂ ਨੇ ਸਰਕਾਰ ਤੋਂ ਕੀ ਲੈਣਾ ਹੈ? ਤੂੰ ਨਾ ਰੁੱਸ ਵੀਰ ਬਣ ਕੇ, ਮੇਰਾ ਛੋਟਾ ਭਰਾ ਹੈ ਤੂੰ, ਆਪਾਂ ਤਾਂ ਯਾਰ ਸਾਰੀ ਉਮਰ ਇਕੱਠੇ ਰਹਿਣਾ ਹੈ। ਤੈਨੂੰ ਮੇਰੇ ਤੋਂ ਕੀ ਪ੍ਰੋਬਲਮ ਹੈ?
ਯਾਰ ਤੈਨੂੰ ਦੱਸਿਆ ਤਾਂ ਹੈਗਾ, ਤੇਰਾ ਕੋਈ ਸਿਸਟਮ ਹੀ ਨਹੀਂ ਪੀਣ ਦਾ, ਦਿਨ ਰਾਤ ਤੂੰ ਡੱਕਿਆ ਰਹਿੰਦਾ। ਅੱਧੇ ਬੰਦੇ ਸਾਡੇ ਡੁੱਬ ਕੇ ਮਰ ਗਏ ਤੇਰੀ ਦਾਰੂ 'ਚ, ਅੱਧਿਆਂ ਦਾ ਵਿਆਹ ਨਹੀਂ ਹੋ ਰਿਹਾ, ਸਾਡੀ ਯਾਰ ਜਨਸੰਖਿਆ ਘਟੀ ਜਾ ਰਹੀ ਹੈ।
ਵਿਆਹ ਕਿਉਂ ਨਹੀਂ ਹੋਇਆ?
ਯਾਰ ਤੂੰ ਚਾਚਾ ਸਾਡੇ ਰਿਸ਼ਤੇ ਹੋਣ ਦਿੰਨਾ? ਕੱਲ੍ਹ ਇੱਕ ਕੀੜਾ ਆਪਦੀ ਕੁੜੀ ਦਾ ਰਿਸ਼ਤਾ ਕਰਨ ਆਇਆ ਸੀ ਮੈਨੂੰ, ਹਲੇ ਉਹ ਆ ਕੇ ਬੈਠੀ ਸੀ, ਉੱਪਰੋਂ ਤੂੰ ਜਲਵਾ ਸੁੱਟਤੀ। ਉਹ ਨਾਲ ਦੀ ਨਾਲ ਭੱਜ ਗਿਆ, ਕਹਿੰਦਾ ਆਪਦੀ ਕੁੜੀ ਨੂੰ ਦਾਰੂ ਵਾਲੇ ਡਰੰਮ 'ਚ ਡੋਬ ਕੇ ਮਾਰ ਦੂੰ, ਇੱਥੇ ਡੋਬਣ ਨਾਲੋਂ ਫੇਰ ਵੀ ਚੰਗਾ ਹੈ। ਯਾਰ ਸਰਕਾਰੀ ਮਾਸਟਰ ਹੈ ਤੂੰ, ਪੀਣ ਦਾ ਤੇਰਾ ਕੋਈ ਸਟੈਂਡਰਡ ਨਹੀਂ, ਬ੍ਰਾਂਡ ਤੇਰਾ ਜਲਵਾ ਤੋਂ ਉੱਪਰ ਕਦੇ ਕੋਈ ਹੁੰਦਾ ਨਹੀਂ ਹੈਗਾ। ਹਲੇ ਗੱਲਾਂ ਮਾਰਦਾ ਯਾਰ ਤੂੰ ਵੱਡੀਆਂ ਵੱਡੀਆਂ।
ਯਾਰ ਦੇਖੋ, ਇਹ ਤੁਹਾਡੀ ਡਿਊਟੀ ਹੈ ਦਾਰੂ ਪਹੁੰਚਾਉਣਾ, ਤੁਸੀਂ ਆਪਦੀ ਡਿਊਟੀ ਤੋਂ ਭੱਜ ਨਹੀਂ ਸਕਦੇ।
ਯਾਰ ਚਾਚਾ ਮੰਨਿਆ ਦਾਰੂ ਪਹੁੰਚਾਉਣਾ ਸਾਡੀ ਡਿਊਟੀ ਹੈ, ਪਰ ਦਾਰੂ ਦੇ ਨਾਲ ਕੁਛ ਖਾ ਪੀ ਵੀ ਲਿਆ ਕਰ। ਸਿੱਟ ਕੇ ਜਲਵਾ ਅੰਦਰ ਨਾਲ ਦੀ ਨਾਲ ਲੂਣ ਚੱਟ ਲੈਂਦੇ, ਉਹ ਸਾਰਾ ਲੂਣ ਸਾਡੀਆਂ ਅੱਖਾਂ 'ਚ ਪੈ ਜਾਂਦਾ। ਪੀ ਪੀ ਕੇ ਤੂੰ ਹੜ੍ਹ ਲਿਆ ਦਿੰਦਾ, ਸਾਡੇ ਜਵਾਕ ਡੁੱਬ ਕੇ ਮਰਨ ਨੂੰ ਹੋਏ ਪਏ ਨੇ। ਹੈ ਸਾਰੀ ਰਾਤ ਸਾਨੂੰ ਗੁਰਦਿਆਂ ਦੀ ਕੰਧ ਤੇ ਬਹਿ ਕੇ ਕੱਟਣੀ ਪੈਂਦੀ ਹੈ। ਯਾਰ ਬੰਦਾ ਕੋਈ ਨਾਲ ਚਿਕਨ ਚੁਕਨ ਵੀ ਖਾ ਲੇ, ਅਸੀਂ ਵੀ ਬੋਟੀਆਂ ਤੇ ਤਾਰੀ ਲਾ ਕੇ ਮਾੜਾ ਜਿਹਾ ਇੰਜੋਏ ਕਰ ਲਿਆ ਕਰੀਏ। ਸੁੱਕਾ ਭੁਜੀਆ ਅੰਦਰ ਸਿੱਟ ਸਿੱਟ ਕੇ ਸਾਡੇ ਸਿਰ ਪਾੜ ਰੱਖੇ ਨੇ ਤੈਂ।
ਬਸ ਆਹੀ ਪ੍ਰੋਬਲਮ ਹੈ? ਚੱਲ ਠੀਕ ਹੈ ਯਾਰ, ਇਹ ਮੈਂ ਦੂਰ ਕਰ ਦਿੰਦਾ ਬਸ।
ਪ੍ਰੋਬਲਮਾਂ ਹੋਰ ਵੀ ਬਹੁਤ ਨੇ ਚਾਚਾ, ਤੇਰੇ ਕੋਲੋਂ ਹੱਲ ਨਹੀਂ ਹੋਣੀਆਂ, ਮੰਨ ਲੈ ਮੇਰੀ ਗੱਲ। ਯਾਰ ਤੇਰਾ ਕੋਈ ਟਾਈਮ ਟੇਬਲ ਹੀ ਨਹੀਂ, ਸਾਰੀ ਰਾਤ ਸਾਡੀ ਦਾਰੂ ਪਚਾਉਂਦਿਆਂ ਦੀ ਲੰਘ ਜਾਂਦੀ ਏ। ਜਿਹੜੇ ਸਾਡੇ ਚਾਰ ਕੀੜੇ ਵਿਆਹੇ ਹੋਏ ਨੇ, ਉਹਨਾਂ ਦੀਆਂ ਕੀੜੀਆਂ ਵੀ ਤਲਾਕ ਦੇਣ ਨੂੰ ਫਿਰਦੀਆਂ ਨੇ।
ਕਿਉਂ? ਤਲਾਕ ਕਿਉਂ?
ਚਾਚਾ ਤੇਰੇ ਨਹੀਂ ਸਿਆਪਾ ਉਹਨਾਂ ਤੋਂ ਮੁੱਕਦਾ, ਰੋਮਾਂਸ ਕਰਨ ਦਾ ਤਾਂ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਹੈਗਾ। ਮੈਂ ਕੀੜਾ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਸਖਤ ਫੈਸਲੇ ਕਰਨ ਆਇਆ ਤੇਰੇ ਨਾਲ।
ਕਿਹੜੇ ਕਿਹੜੇ ਸਖਤ ਫੈਸਲੇ?
ਚਾਚਾ, ਇੱਕ ਤਾਂ ਆਪਦਾ ਟਾਈਮ ਟੇਬਲ ਬਣਾ ਲੈ ਹਿਸਾਬ ਨਾਲ। ਇੱਕ ਸਾਨੂੰ ਅੰਦਰ ਟੁੱਲੂ ਪੰਪ ਲਵਾ ਕੇ ਦੇ, ਜਿੰਨੀ ਕੁ ਸਾਡੇ ਕੋਲੋਂ ਦਾਰੂ ਪਚਿਆ ਕਰੂਗੀ ਪਚਾ ਲਿਆ ਕਰਾਂਗੇ, ਬਾਕੀ ਅਸੀਂ ਸਾਰੇ ਟੁੱਲੂ ਪੰਪ ਚਲਾ ਕੇ ਡਰੇਨ ਕਰ ਦਿਆ ਕਰਾਂਗੇ, ਨਹੀਂ ਫਿਰ ਸਾਡੀ ਛੁੱਟੀ।
ਪੱਕਾ ਯਾਰ ਪੱਕਾ, ਟੁੱਲੂ ਪੰਪ ਮੈਂ ਕੱਲ੍ਹ ਨੂੰ ਹੀ ਲਵਾ ਦੂੰ ਬਸ।
ਨਹੀਂ, ਹੁਣ ਨਹੀਂ ਚਾਚਾ, ਸਵੇਰੇ ਵਾਅਦਾ ਕਰੀਂ ਸਾਡੇ ਨਾਲ। ਜਲ ਵਾਲਿਆਂ ਤੇ ਸਾਨੂੰ ਕੋਈ ਭਰੋਸਾ ਨਹੀਂ, ਸਵੇਰ ਨੂੰ ਤੁਹਾਡੀਆਂ ਗਰੰਟੀਆਂ ਵਿੱਚੇ ਰੁਲ ਜਾਂਦੀਆਂ ਨੇ। ਪਹਿਲਾਂ ਬਹੁਤ ਸਾਰੇ ਲੋਕਾਂ ਦੀਆਂ ਗਰੰਟੀਆਂ ਐਂ ਰੁਲੀਆਂ ਹੋਈਆਂ ਨੇ।